ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਆਪਣੀਆਂ ਭੈਣਾਂ ਵਾਸਤੇ ਨਵੀਂ ਟ੍ਰਿਕ ਲੈ ਕੇ ਆਈ ਹਾਂ ਜੀ। ਇਹ ਮਲਾਈ ਹੈ, ਮਲਾਈ ਤੋਂ ਮੈਂ ਅੱਜ ਬਣਾਉਣ ਲੱਗੀ ਹਾਂ ਮੱਖਣੀ ਤੇ ਗਾਂਹ ਮੈਂ ਇਸ ਮਲਾਈ ਤੋਂ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਬਣਾਉਣ ਲੱਗੀ ਹਾਂ। ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਵੀਡੀਓ ਤੁਸੀਂ ਲਗਾਤਾਰ ਦੇਖਿਆ ਜੇ, ਸਕਿਪ ਨਾ ਕਰਿਆ ਜੇ। ਸਿਰਫ ਮਲਾਈ ਤੋਂ ਤਿੰਨ ਚੀਜ਼ਾਂ ਬਣਨਗੀਆਂ ਅੱਜ ਤੇ ਲਗਾਤਾਰ ਤੁਸੀਂ ਜਰੂਰ ਵੀਡੀਓ ਨੂੰ ਵੇਖਿਆ ਜੇ। ਪਹਿਲਾਂ ਆਪਾਂ ਬਣਾਵਾਂਗੇ ਮੱਖਣੀ ਮਲਾਈ, ਜਦੋਂ ਮੱਖਣੀ ਬਣ ਜਾਏਗੀ ਫਿਰ ਅੱਗੇ ਦੱਸਾਂਗੇ ਤੁਹਾਨੂੰ ਜੀ। ਲਓ ਜੀ, ਅਸੀਂ ਬਣਾ ਲਈ ਹੈਗੀ ਹੈ ਮੱਖਣੀ। ਹੁਣ ਜਿਹੜੀ ਇਹ ਮੱਖਣੀ ਬਣੀ ਹੋਈ ਹੈ, ਇਹਨੂੰ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਾਂਗੇ, ਸਾਫ਼ ਪਾਣੀ ਨਾਲ ਧੋਵਾਂਗੇ, ਠੰਡੇ ਪਾਣੀ ਨਾਲ ਇਹਨੂੰ ਧੋਣਾ ਹੈਗਾ ਆ। ਜਿਹੜੀ ਇਹਨੂੰ ਲੱਗੀ ਹੋਈ ਆ ਮੱਖਣੀ ਆਪਾਂ ਕੱਢ ਲਵਾਂਗੇ ਸਾਈਡ ਤੇ ਸਾਰੀ ਤੇ ਵਾਸ਼ ਕਰਕੇ ਇਹਨੂੰ ਚੰਗੀ ਤਰ੍ਹਾਂ ਠੰਡੇ ਪਾਣੀ ਦੇ ਨਾਲ ਧੋ ਕੇ ਤੇ ਫਿਰ ਤੁਹਾਨੂੰ ਵਿਖਾਉਂਦੇ ਆ ਜੀ ਅੱਗੇ ਕੀ ਬਣਾਉਣੀ ਆ ਮੈਂ। ਇਸ ਤਰ੍ਹਾਂ ਜੀ ਆਪਾਂ ਮੱਖਣ ਇਕੱਠਾ ਕਰ ਲਿਆ, ਫਿਰ ਇਹਨੂੰ ਠੰਡੇ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲੈਣਾ। ਜਿਹੜੇ ਇਹਦੇ ਵਿੱਚ ਲੱਸੀ ਹੋਏਗੀ ਨਾ, ਉਹ ਆਪਾਂ ਨੇ ਕੱਢ ਲੈਣੀ ਹੈਗੀ ਹੈ। ਠੰਡਾ ਪਾਣੀ ਹੋਣਾ ਚਾਹੀਦਾ ਹੈਗਾ, ਤਾਜ਼ਾ ਪਾਣੀ ਨਹੀਂ ਆਪਾਂ ਲੈਣਾਗਾ। ਠੰਡੇ ਪਾਣੀ ਨਾਲ ਹੌਲੀ ਹੌਲੀ ਪਾਣੀ ਪਾ ਕੇ ਤੇ ਆਪਾਂ ਵਾਸ਼ ਕਰ ਲਵਾਂਗੇ। ਜਿਹੜੀ ਲੱਸੀ ਹੋਏਗੀ ਉਹ ਆਪਾਂ ਕੱਢ ਲਵਾਂਗੇ। ਲੱਸੀ ਕੱਢਣ ਤੋਂ ਬਾਅਦ ਇਹਦੇ ਵਿੱਚੋਂ ਇੱਕ ਬਰਤਨ ਸਾਫ਼ ਲੈ ਲੈਣਾ ਜੀ, ਉਹਦੇ ਵਿੱਚ ਮੱਖਣ ਪਾ ਦੇਣਾ। ਹੁਣ ਆਪਾਂ ਇਹਦੇ ਤੋਂ ਬਣਾਵਾਂਗੇ ਘਿਓ। ਤੇ ਜਿਹੜੀ ਇਹ ਲੱਸੀ ਹੈਗੀ ਇਹਨੂੰ ਵੀ ਆਪਾਂ ਵੇਸਟ ਨਹੀਂ ਕਰਨਾ। ਇਹਦੇ ਤੋਂ ਵੀ ਮੈਂ ਤੁਹਾਨੂੰ ਗਾਂਹ ਇੱਕ ਹੋਰ ਚੀਜ਼ ਬਣਾ ਕੇ ਦੇਣੀ ਹੈਗੀ ਆ। ਤੇ ਕੋਈ ਵੀ ਆਪਾਂ ਚੀਜ਼ ਇਹਦੇ ਤੋਂ ਵੇਸਟ ਨਹੀਂ ਕਰਨੀਗੀ ਤੇ ਸਾਰੀਆਂ ਚੀਜ਼ਾਂ ਆਪਾਂ ਵਰਤੋਂ ਦੇ ਵਿੱਚ ਲਿਆਵਾਂਗੇ। ਕਈ ਵਾਰੀਆਂ ਭੈਣਾਂ ਨੂੰ ਪਤਾ ਨਹੀਂ ਹੁੰਦਾ ਵੀ ਲੱਸੀ ਤੋਂ ਗਾਂਹ ਕੀ ਚੀਜ਼ ਬਣਦੀ ਹੈ ਤੇ ਮੱਖਣ ਆਪਾਂ ਜਦੋਂ ਬਣਾਉਂਦੇ ਆ ਤੇ ਜਿਹੜੀਆਂ ਵਿੱਚ ਛਿੱਡੀਆਂ ਰਹਿ ਜਾਂਦੀਆਂ, ਉਹ ਵੀ ਕਈ ਮੇਰੀਆਂ ਭੈਣਾਂ ਸੱਟ ਦਿੰਦੀਆਂ। ਉਹਦੇ ਤੇ ਵੀ ਮੈਂ ਤੁਹਾਨੂੰ ਇੱਕ ਚੀਜ਼ ਬਣਾ ਕੇ ਵਿਖਾਵਾਂਗੀ, ਤੁਸੀਂ ਵੀਡੀਓ ਨੂੰ ਜ਼ਰੂਰ ਲਾਸਟ ਤੱਕ ਵੇਖਿਆ ਜੇ। ਤੇ ਹੁਣ ਆਪਾਂ ਘਿਓ ਬਣਨ ਦੀ ਵੇਟ ਕਰਾਂਗੇ ਜੀ। ਜਦੋਂ ਘਿਓ ਬਣ ਜਾਂਦਾ ਹੈਗਾ ਤੁਹਾਨੂੰ ਮੈਂ ਫਿਰ ਗਾਂਹ ਦੱਸਦੀ ਹਾਂ। ਇੱਕ ਸਾਈਡ ਤੇ ਮੈਂ ਬਣਾਵਾਂਗੀ ਪਨੀਰ। ਲਓ ਜੀ, ਸਾਡਾ ਘਿਓ ਜਿਹੜਾ ਬਣ ਕੇ ਤਿਆਰ ਹੋ ਗਿਆ ਆ। ਘਿਓ ਜਦੋਂ ਬਣਾਉਣਾ ਹੈਗਾ, ਫਲੇਮ ਨੂੰ ਤੁਸੀਂ ਲੋ ਹੀ ਰੱਖਣਾ, ਹਾਈ ਤੇ ਨਹੀਂ ਬਣਾਉਣਾ ਹੈਗਾ ਆ। ਤੇ ਇੱਧਰ ਜਿਹੜੀ ਆਪਾਂ ਲੱਸੀ ਬਣਾਈ ਸੀਗੀ, ਮੱਖਣੀ ਤੋਂ ਨਿਕਲੀ ਆਪਣੀ ਲੱਸੀ, ਉਹਨੂੰ ਵੇਸਟ ਨਹੀਂ ਕਰਨਾਗਾ। ਤੇ ਇਹਦੇ ਤੋਂ ਆਪਾਂ ਬਣਾਵਾਂਗੇ ਪਨੀਰ। ਗੈਸ ਨੂੰ ਸਲੋ ਰੱਖਣਾ ਆ ਤੇ ਅੱਧਾ ਹੀ ਨਿੰਬੂ ਪਾ ਲੈਣਾ ਹੈਗੇ ਇਹਦੇ ਵਿੱਚ। ਤੇ ਕਈ ਟਾਟਰੀ ਵੀ ਪਾ ਲੈਂਦੇ ਹੈਗੇ ਨੇ ਜਦੋਂ ਪਨੀਰ ਕੱਢਣਾ ਹੁੰਦਾ ਆ। ਸਿਰਫ ਅੱਧਾ ਨਿੰਬੂ ਆਪਾਂ ਪਾਵਾਂਗੇ। ਨਿੰਬੂ ਪਾਉਣ ਤੋਂ ਬਾਅਦ ਫਿਰ ਇਹਨੂੰ ਆਪਾਂ ਹਿਲਾ ਦੇਣਾ ਆ। ਤੇ ਜਦੋਂ ਇਹ ਆਪਣਾ ਪਨੀਰ ਬਣ ਜਾਏਗਾ ਤੇ ਇਹਨੂੰ ਆਪਾਂ ਪੁਣ ਲੈਣਾ ਹੈਗਾ। ਜਿਵੇਂ ਆਪਾਂ ਸਿੰਪਲ ਦੁੱਧ ਤੋਂ ਪਨੀਰ ਬਣਾਉਂਦੇ ਹੈਗੇ ਆ, ਉਵੇਂ ਹੀ ਸੇਮ ਇਹਦਾ ਟੇਸਟ ਆਉਂਦਾ ਹੈਗਾ, ਸੌਫਟ ਵੀ ਉਦਾਂ ਹੀ ਹੁੰਦਾ, ਨਾ ਕੋਈ ਇਹ ਹਾਰਡ ਬਣਦਾ ਹੈਗਾ, ਕਿਉਂਕਿ ਦੁੱਧ ਦੇ ਆਪਣੀ ਕੋਈ ਵੀ ਚੀਜ਼ ਵੇਸਟ ਨਹੀਂ ਕਰਨੀ ਚਾਹੀਦੀਗੀ। ਤੇ ਇੱਧਰ ਆਪਣਾ ਘਿਓ ਬਣਦਾ ਹੈਗਾ ਆ ਤੇ ਜਦੋਂ ਪਨੀਰ ਬਣ ਜਾਂਦਾ ਹੈਗਾ ਤਾਂ ਉਸ ਤੋਂ ਮੈਂ ਤੁਹਾਨੂੰ ਦਿਖਾਵਾਂਗੀ ਤੇ ਕਿੱਦਾਂ ਦਾ ਪਨੀਰ ਬਣਦਾ ਹੈਗਾ। ਮੱਖਣੀ ਤੋਂ ਤੁਹਾਨੂੰ ਆਹ ਜਿਹੜੀਆਂ ਛਿੱਡੀਆਂ ਤੁਹਾਨੂੰ ਦਿਸਦੀਆਂ ਪਈਆਂ, ਉਹਦੇ ਤੋਂ ਵੀ ਟ੍ਰਿਕ ਬਣਾਵਾਂਗੇ ਇੱਕ। ਘਿਓ ਬਣ ਕੇ ਆਪਣਾ ਤਿਆਰ ਹੋ ਗਿਆ, ਇਹਨੂੰ ਆਪਾਂ ਪੁਣ ਲਈਏ। ਹੁਣ ਇੱਕ ਬਰਤਨ ਦੇ ਵਿੱਚ ਕੱਢ ਲੈਂਦੇ ਇਹਨੂੰ ਅਲੱਗ।
ਪਨੀਰ ਵੀ ਆਪਣਾ ਵੇਖੋ ਜੀ ਬਣ ਕੇ ਤਿਆਰ ਹੋ ਗਿਆ ਆ, ਸਿਰਫ 5 ਮਿੰਟ ਲੱਗੇ ਨੇ। ਤੇ ਇਹਨੂੰ ਵੀ ਹੁਣ ਆਪਾਂ ਪੁਣ ਲੈਂਦੇ ਹੈਗੇ ਆ। ਪੁਣਨ ਤੋਂ ਬਾਅਦ ਤੁਹਾਨੂੰ ਮੈਂ ਵਿਖਾਨੀ ਆ। ਪਨੀਰ ਆਪਣਾ ਵੇਖੋ ਜੀ ਬਣ ਕੇ ਤਿਆਰ ਹੋ ਗਿਆ ਆ। ਮੈਂ ਇਹਨੂੰ ਪੁਣ ਲਿਆ ਆ, ਜਿਹੜਾ ਐਕਸਟਰਾ ਪਾਣੀ ਸੀ ਉਹ ਕੱਢ ਦਿੱਤਾ ਆ। ਤੇ ਆ ਦੇਖੋ ਜੀ ਪਨੀਰ ਕਿੰਨਾ ਵਧੀਆ ਆਪਣਾ ਬਣ ਕੇ ਤਿਆਰ ਹੋਇਆ। ਜਿਵੇਂ ਆਪਾਂ ਆਮ ਦੁੱਧ 'ਚ ਪਨੀਰ ਕੱਢਦੇ ਹਾਂ, ਉਵੇਂ ਇਹਦੇ ਵਿੱਚੋਂ ਨਿਕਲਿਆ ਹੈਗਾ। ਇਹਨੂੰ ਇੱਕ ਵਾਰੀ ਆਪਾਂ ਇਦਾਂ ਹੀ ਰੱਖ ਦਾਂਗੇ, ਜੋ ਐਕਸਟਰਾ ਪਾਣੀ ਹੋਏਗਾ ਸਾਰਾ ਨਿਕਲ ਜਾਵੇਗਾ। ਇੱਧਰ ਆਪਣਾ ਜੋ ਘਿਓ ਬਣਾਇਆ ਸੀ ਉਹਦੇ ਵਿੱਚੋਂ ਆ ਛਿੱਡੀਆਂ ਜਿਹੜੀਆਂ ਨਿਕਲੀਆਂ ਆਪਾਂ ਐਵੇਂ ਹੀ ਸੱਟ ਦਿੰਨੇ, ਵੇਸਟ ਕਰ ਦਿੰਦੇ ਆ। ਇਹਦੇ ਵਿੱਚ ਵੀ ਕਿੰਨਾ ਹੀ ਘਿਓ ਨਿਕਲਦਾ ਹੈਗਾ ਤੇ ਇਹ ਵੀ ਆਪਣੇ ਲਈ ਤਾਕਤ ਵਾਲੀ ਚੀਜ਼ ਹੈਗੀ ਆ। ਤੇ ਇਹਨੂੰ ਵਰਤੋਂ 'ਚ ਲਿਆਉਣ ਵਾਸਤੇ ਆਪਾਂ ਨੂੰ ਸਮਾਨ ਦੀ ਲੋੜ ਹੈਗੀ ਆ ਜੀ। ਮੈਂ ਥੋੜੇ ਬਦਾਮ ਪੀਸੇ ਹੋਏ ਲਏ ਨੇ, ਨਾਲ ਸੌਗੀ ਲਈ ਆ ਜੀ। ਭੁੱਜੇ ਹੋਏ ਛੋਲੇ ਲਏ ਸੀ, ਉਹਦਾ ਮੈਂ ਪਾਊਡਰ ਬਣਾ ਲਿਆ ਆ ਤੇ ਨਾਲ ਆਪਾਂ ਸ਼ੱਕਰ ਲਈ ਹੈਗੀ ਆ। ਪਹਿਲਾਂ ਆਪਾਂ ਜਿਹੜੇ ਭੁੱਜੇ ਹੋਏ ਛੋਲੇ ਨੇ ਇਹ ਪਾ ਲਵਾਂਗੇ। ਇਹ ਉਸੇ ਅਕੋਰਡਿੰਗ ਬਣਾਉਣੇ ਜਿੰਨੀਆਂ ਕਿ ਆਪਣੀਆਂ ਛਿੱਡੀਆਂ ਹੈਗੀਆਂ ਆ, ਉਸੇ ਅਕੋਰਡਿੰਗ ਇਹ ਆਪਾਂ ਇਹਦੇ ਵਿੱਚ ਪਾ ਲਵਾਂਗੇ। ਪਹਿਲਾਂ ਥੋੜੇ ਥੋੜੇ ਪਾ ਕੇ ਦੇਖਾਂਗੇ। ਇਹਨਾਂ ਨੂੰ ਥੋੜੀ ਦੇਰ ਆਪਾਂ ਇਹਦੇ ਵਿੱਚ ਭੁੰਨਣ ਦੇਵਾਂਗੇ ਇਸ ਤਰ੍ਹਾਂ। ਜਦੋਂ ਇਹਦੀ ਸਮੈਲ ਆਉਣ ਲੱਗ ਪਏਗੀ, ਭੁੱਜੇ ਹੋਏ ਛੋਲਿਆਂ ਨੂੰ ਫਰਾਈ ਹੋਣ ਦੀ ਸਮੈਲ ਆਉਣ ਲੱਗ ਪਏਗੀ, ਉਦੋਂ ਤੱਕ ਆਪਾਂ ਇਹਨਾਂ ਨੂੰ ਫਰਾਈ ਕਰਦੇ ਰਹਿਣਾ ਹੈਗਾ। ਨਾਲ ਥੋੜੀ ਥੋੜੀ ਦੇਰ ਹਿਲਾਉਂਦੇ ਜਾਵਾਂਗੇ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਛੋਲੇ ਆਪਾਂ ਭੁੰਨ ਲਏ ਨੇ। ਹੁਣ ਇਹਦੇ ਵਿੱਚ ਬਦਾਮ ਤੇ ਸੋਗੀ ਮਿਕਸ ਕਰ ਦਾਂਗੇ। ਮਿਕਸ ਕਰਨ ਤੋਂ ਬਾਅਦ ਆਪਣੇ ਟੇਸਟ ਦੇ ਅਕੋਰਡਿੰਗ ਸ਼ੱਕਰ ਐਡ ਕਰਾਂਗੇ। ਸ਼ੱਕਰ ਐਡ ਕਰਨ ਤੋਂ ਬਾਅਦ ਸਿਰਫ 1 ਮਿੰਟ ਲਈ ਇਹਨੂੰ ਫਰਾਈ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਫਲੇਮ ਨੂੰ ਬੰਦ ਕਰ ਦੇਵਾਂਗੇ ਜੀ। ਦੇਖੋ ਜੀ, ਆ ਮਲਾਈ ਤੋਂ ਮੈਂ ਕਿੰਨੇ ਵਧੀਆ ਚੀਜ਼ਾਂ ਤਿਆਰ ਕਰ ਲਈਆਂ ਹੈਗੀਆਂ, ਕੋਈ ਵੀ ਚੀਜ਼ ਮੈਂ ਵੇਸਟ ਨਹੀਂ ਕੀਤੀ ਗੀ। ਤੁਸੀਂ ਵੀ ਇਸ ਤਰ੍ਹਾਂ ਇੱਕ ਟ੍ਰਿਕ ਅਪਣਾ ਕੇ ਜ਼ਰੂਰ ਦੇਖਿਆ ਜੇ, ਮਲਾਈ ਤੋਂ ਇਹਨਾਂ ਚੀਜ਼ਾਂ ਬਣਾ ਕੇ ਦੇਖਿਆ ਜੇ, ਬਹੁਤ ਹੀ ਵਧੀਆ ਬਣਦੀਆਂ ਹੈਗੀਆਂ ਨੇ। ਤੇ ਅਗਰ ਇਹ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈਗੀ ਹੈ ਤੇ ਸਾਨੂੰ ਜਿਹੜੇ ਹੈ ਚੈਨਲ ਨੂੰ ਲਾਈਕ ਤੇ ਹਰੇਕ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ। ਅਗਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੀ। ਸਤਿ ਸ਼੍ਰੀ ਅਕਾਲ।